ਭਾਜੀ ਚਾਹ ਮੇਰਾ ਭਰਾ ਬਣਾਉਂਦਾ ਪਿਆ।
ਜਿੱਦਾਂ ਦਾ ਬੰਦਾ ਤੁਸੀਂ ਮੈਨੂੰ ਭੇਜਿਆ, ਇਹ ਇਕੱਲਾ ਚਾਹ ਲੈ ਕੇ ਆਵੇ ਤਾਂ ਹੋ ਨਹੀਂ ਸਕਦਾ। ਉਨਾਹਠ ਗਿਆਰਾਂ ਵਾਲਾ ਇੰਜਣ ਹੈ, ਇੱਕ ਵਾਰੀ ਥੋੜਾ ਸਟਾਰਟ ਹੋਣ ਨੂੰ ਟਾਈਮ ਲਾਉਂਦਾ, ਫਿਰ ਜਦੋਂ ਸਟਾਰਟ ਹੋ ਜਾਂਦਾ। ਤੁਸੀਂ ਇੱਕੋ ਜਿਹੇ ਬਣੇ ਹੋ ਸਾਰੇ ਜਾਣੇ, ਹੈਂ ਸੇਵਾਦਾਰ ਆ? ਕਿਆ ਬਾਤ ਹੈ ਯਾਰ, ਬਹੁਤ ਸੋਹਣੇ ਲੱਗਦੇ ਕੁੜਤੇ ਪਜਾਮੇ ਤੁਹਾਡੇ, ਘੈਂਟ। ਤੁਸੀਂ ਕੰਮ ਕੁੰਮ ਵੀ ਕਰਦੇ ਕਿ ਐਂ ਬਸ ਚਿੱਲ ਹੈ? ਤੁਹਾਡੇ ਚੋਂ ਵਧੀਆ ਸੇਵਾਦਾਰ ਕਿਹੜਾ ਜਿਹੜਾ ਮੈਨੂੰ ਚਾਹ ਪਿਲਾਊਗਾ? ਆਹ ਦੇਖ ਲੈ, ਜਿਨ੍ਹਾਂ ਨੇ ਉੱਠਣਾ ਨਹੀਂ ਉਹਨੂੰ ਕਹਿੰਦਾ, ਕਹਿੰਦਾ ਇਹ ਪਿਲਾਊਗਾ। ਤੇ ਚਾਹ ਚਾਹ ਲੈ ਕੇ ਆ ਮੇਰਾ ਭਰਾ ਇੱਕ ਜਣਾ। ਕੀ ਆ? ਚਾਹ ਲਿਆ ਗਰਮ ਗਰਮ ਹੈਂ, ਚਾਹ ਲਿਆ ਦੋ ਬਸ। ਸਾਡੀ ਪ੍ਰਮੋਸ਼ਨ ਚੱਲਦੀ ਹੈ ਫਿਲਮ ਦੀ, punjabiaagayeoye, ਸੋ ਸਾਨੂੰ ਦਿਨ ਰਾਤ ਜਾਣਾ ਪੈਂਦਾ। ਅੱਜ ਵੀ ਮੈਂ ਤਿੰਨ ਤਿੰਨ ਕਾਲਜਿਸ ਦੇ ਵਿੱਚ ਜਾ ਕੇ ਆਇਆ, ਉੱਥੇ ਸ਼ੋਅ ਸੀ, ਤੇ ਅੱਜ ਰਾਤ ਇੱਥੇ, ਕੱਲ੍ਹ ਸਵੇਰੇ ਫਿਰ ਪਟਿਆਲੇ, ਫਿਰ ਸ਼ਾਮ ਨੂੰ ਸੰਗਰੂਰ। ਤਾਂ ਸਾਡੀ ਚੱਲੋ ਚੱਲੀ ਹੈ। ਤੁਹਾਨੂੰ ਥੋੜ੍ਹਾ ਜਿਹਾ ਥੱਕਿਆ ਵੀ ਲੱਗਦਾ ਹੋਣਾ ਮੈਂ। ਹਾਂਜੀ, ਲਵ you, love you. ਹੋਰ ਗੱਲਾਂ ਦੀਆਂ ਗੱਲਾਂ, ਆ ਜਿਹੜਾ ਇੰਟਰਨੈਟ ਚੱਲਿਆ ਨਾ, ਇਹਨਾਂ ਨੇ ਇਸ ਇੰਟਰਨੈਟ ਨੇ ਪਿੰਡਾਂ ਵਾਲੇ ਮੁੰਡਿਆਂ ਨੂੰ ਅੰਗਰੇਜ਼ੀ ਬੋਲਣ ਲਾ ਦਿੱਤਾ। ਉਹ ਮੈਨੂੰ ਇਹਦੇ ਫਾਇਦੇ ਨੁਕਸਾਨ ਤਾਂ ਨਹੀਂ ਪਤਾ, ਪਰ ਇੱਕ ਗੱਲ ਜ਼ਰੂਰ ਹੈ, ਜਿਹੜੀ ਵੀ ਵਾਰਦਾਤ ਹੁੰਦੀ ਸਭ ਤੋਂ ਪਹਿਲਾਂ ਇਹਨਾਂ ਕੋਲ ਪਹੁੰਚਦੀ ਹੈ। ਕੋਈ ਵੀ ਕਾਂਡ ਹੁੰਦਾ, ਕਿਤੇ ਵੀ ਹੁੰਦਾ, ਪਿੰਡਾਂ ਵਾਲੇ ਮੁੰਡੇ ਖੋਲ ਕੇ ਬੈਠੇ ਹੁੰਦੇ ਨੇ, ਆਹ ਦੇਖਿਆ ਆਹ ਕੀ ਹੋਇਆ ਓਏ, ਲਿਆ ਦੋ ਲਿਆ ਦੋ। ਸਟੀਲ ਦਾ ਗਲਾਸ ਹੈ ਨਹੀਂ ਸੀ, ਹੈਂ ਸਟੀਲ ਦਾ ਲਿਆ ਦਿਓ। ਐ ਉਹ ਲੱਗਦਾ ਜਿੱਦਾਂ ਜਵਾਕਾਂ ਜਿਹੇ ਖੁਸ਼ ਕਰਨ ਵਾਲੀ ਹੈ ਨਾ ਕੱਪੀ ਜਿਹੀ। ਆ ਕੱਪੀ ਜਿਹੀ ਕਿੱਥੋਂ ਲੈ, ਸਟੀਲ ਵਾਲਾ ਗਲਾਸ ਲਿਆ ਬਾਬਾ ਜੀ। ਇੱਕ ਰੰਗ ਉਹਦਾ ਉਦਾਂ ਦਾ ਹਰਾ ਜਿਹਾ। ਹਾਂਜੀ, ਮੈਨੂੰ ਸੁਣਦਾ ਨਹੀਂ ਵੀਰੇ, ਕੀ ਕਹਿੰਦੇ ਤੁਸੀਂ ਯਾਰ। ਅੱਛਾ, Singga ਬੋਲਦਾ ਬਾਬਿਓ। ਯਾਰ ਤੁਸੀਂ ਬਹੁਤ ਪਿਆਰ ਦਿੰਦੇ ਹੋ, ਤੁਹਾਡਾ ਪਿਆਰ ਦੁਬਾਰਾ ਫੇਰ ਮੈਨੂੰ ਇੱਥੇ ਖਿੱਚ ਲਿਆ, ਬੜਾ ਚੰਗਾ ਲੱਗਦਾ। ਮੈਂ ਤੁਹਾਨੂੰ ਪਹਿਲਾਂ ਆਉਂਦੇ ਨੇ ਕਿਹਾ ਸੀ, ਮੈਂ ਕਿਹਾ ਆਉਂਦੇ ਦਿਲ ਦੀਆਂ ਗੱਲਾਂ ਕਰਾਂਗੇ।
ਭਾਜੀ ਚਾਹ ਮੇਰਾ ਭਰਾ ਬਣਾਉਂਦਾ ਪਿਆ।
ਜਿੱਦਾਂ ਦਾ ਬੰਦਾ ਤੁਸੀਂ ਮੈਨੂੰ ਭੇਜਿਆ, ਇਹ ਇਕੱਲਾ ਚਾਹ ਲੈ ਕੇ ਆਵੇ ਤਾਂ ਹੋ ਨਹੀਂ ਸਕਦਾ।
ਮੈਨੂੰ ਚਾਹ ਪੀ ਕੇ ਦੇਖਣੀ ਪੈਣੀ ਹੈ। ਇਹ ਬੰਦਾ ਘੈਂਟ ਆ ਯਾਰ। ਆ ਹੱਟੇ ਕੱਟੇ ਗਾਣਾ ਇਹਦੇ ਲਈ ਹੈ, ਹਲਵਾਈ ਹੈ। ਨਹੀਂ, ਬਹੁਤ ਵਧੀਆ। ਕਿਆ ਕੀ ਨਾਮ ਹੈ ਤੇਰਾ ਭਰਾ? ਸੋਨੂ ਹਲਵਾਈ। ਕਿਆ ਬਾਤ ਹੈ ਯਾਰ। ਸੇਵਾ ਪਤਾ ਕੀ ਹੈ ਭਾਜੀ, ਜਿਹੜੇ ਦਿਲ ਤੋਂ ਬੰਦੇ ਲੱਗੇ ਆ ਨਾ ਬਿਨਾਂ ਕਿਸੇ ਮਤਲਬ ਤੋਂ, ਚਾਹੇ ਉਹ ਆਪਦੀ ਪਰਿਵਾਰ ਦੀ ਸੇਵਾ ਕਰਦੇ ਨੇ, ਚਾਹੇ ਆਪਦੇ ਧਰਮ ਦੀ ਸੇਵਾ ਕਰਦੇ ਨੇ, ਚਾਹੇ ਆਪਦੀ ਜਗ੍ਹਾ ਦੀ ਸੇਵਾ ਕਰਦੇ ਨੇ, ਉਹ ਜਿਹੜੀ ਦਿਲ ਤੋਂ ਸੇਵਾ ਲੱਗਦੀ ਹੈ, ਇਹ ਤੁਹਾਨੂੰ ਅੱਜ ਨਹੀਂ ਪਤਾ ਲੱਗੂਗਾ, ਆਉਣ ਵਾਲੇ ਫਿਊਚਰ ਦੇ ਵਿੱਚ। ਕਈ ਵੇਲੇ ਰੱਬ ਐਦਾਂ ਦੇ ਥਾਂ ਤੋਂ ਰੱਖ ਜਾਂਦਾ ਨਾ, ਜ਼ਿੰਦਗੀ 'ਚ ਲੰਘਦੇ ਲੰਘਦੇ ਐਦਾਂ ਦਾ ਮੋੜ ਮੁੜ ਜਾਂਦੇ ਹੋ ਤੁਸੀਂ, ਸਾਰੀ ਉਮਰ ਲਈ ਬਚ ਜਾਂਦੇ ਹੋ ਸੇਵਾ ਕਰਕੇ। ਕਈ ਵੇਲੇ ਮੌਤ ਕੋਲੇ ਖੜੀ ਹੁੰਦੀ ਹੈ, ਤਿੰਨ ਚਾਰ ਵਾਰੀ ਮਰਨੋਂ ਤਾਂ ਮੈਂ ਬਚਿਆ, ਪਰ ਸਿਰਫ ਪਤਾ ਕਿਉਂ? ਕਿਉਂਕਿ ਮੈਂ ਦਿਲ ਸਾਫ਼ ਰੱਖਿਆ। ਆ ਮੈਂ ਸਾਹਮਣੇ ਹੀ ਆ ਜਿੱਦਾਂ ਦਾ ਖੜਾ, ਮੈਂ ਕਦੇ ਗੱਲ ਬਣਾ ਕੇ ਨਹੀਂ ਕਹੂੰਗਾ। ਆ ਆ ਸਾਹਮਣੇ ਹੀ ਆ। ਮੈਂ ਕਹਿ ਦਿੱਤਾ ਸਟੀਲ ਦੇ ਗਲਾਸ ਮੈਂ ਉਹ 'ਚ ਵੀ ਪੀ ਸਕਦਾ ਸੀ। ਮੈਨੂੰ ਐਂ ਲੱਗਾ ਕਿ ਯਾਰ ਆਪਾਂ ਪਿੰਡਾਂ ਵਾਲੇ ਆ, ਆਪਾਂ ਸ਼ਹਿਰ ਸ਼ਹਿਰ 'ਚ ਰਹਿੰਦੇ ਜ਼ਰੂਰ ਆ। ਆ ਤੁਸੀਂ ਮੇਰਾ ਦੋ ਮਿੰਟ ਫੜੀ ਯਾਰ, ਮਾੜਾ ਜਿਹਾ ਗੱਲ ਕਰੀ ਲਈਏ। ਆ ਤੁਸੀਂ ਦੇਖਿਆ ਹੋਣਾ ਇਹ 'ਚ ਵੀ, ਆ ਦੇਖੋ, ਆ ਦੇਖੋ, ਪਤਾ ਕੀ ਹੈ? ਆ ਪੰਜਾਬ ਹੈ, ਇਹ ਪੰਜਾਬ ਹੈ, ਇਹ ਸਾਡਾ ਪੰਜਾਬ ਹੈ, ਇਹਨੂੰ ਕੋਈ ਹੱਥ ਨਹੀਂ ਲਾ ਸਕਦਾ। ਦਬਾਉਣ ਵਾਲੇ ਬੜੇ ਆਏ ਨੇ, ਪਰ ਪੰਜਾਬੀ ਦੱਬਦੇ ਕਿਤੇ? ਐ ਤਾਂ ਲੱਤਾਂ ਮਾਰ ਮਾਰ ਭਜਾਈ ਦੇ ਆ। ਤੁਸੀਂ ਆਪ ਦੇਖ ਲਓ ਹੁਣ Singga ਪੰਜਾਬ ਨੂੰ ਕਿੰਨਾ ਪਿਆਰ ਕਰਦਾ। Singga ਦਾ ਨਾਂ ਉੱਪਰ ਜਾਊਗਾ, ਪੰਜਾਬ ਦਾ ਨਾਮ ਉੱਚੇ ਜਾਊਗਾ। Singga ਇਸ ਮਿੱਟੀ ਚੋਂ ਨਿਕਲਿਆ, ਮਿੱਟੀ 'ਚ ਹੀ ਹੋ ਜਾਣਾ, ਪਰ ਜਿੰਨਾ ਟਾਈਮ ਮਿੱਟੀ ਤੋਂ ਬਾਹਰ ਹੈ ਨਾ, ਆਪਾਂ ਧੱਕ ਪਾ ਕੇ ਰੱਖਣੀ ਹੈ, ਕਿਉਂਕਿ ਮਿੱਟੀ ਤਾਂ ਸਾਰਿਆਂ ਨੇ ਹੀ ਜਾਣਾ। ਵੱਡਾ ਛੋਟਾ, ਅਮੀਰ ਗਰੀਬ, ਰਾਜਾ ਰੰਕ, ਹਰ ਬੰਦਾ ਮਿੱਟੀ ਹੋਣਾ। ਮਾਣ ਪਤਾ ਨਹੀਂ ਸਾਲਾ ਕਿਹੜੀ ਗੱਲ ਦਾ ਲੋਕਾਂ ਨੂੰ। ਬਸ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਆਬਾਦ ਰਹੋ। ਦੋ ਮਿੰਟ ਚਾਹ ਪੀ ਕੇ ਤਾਂ ਦੇਖ ਲਵਾਂ ਪਹਿਲਾਂ ਮੈਂ।
ਵਿੱਚ ਤੈਰਦਾ ਹੈ ਕੁਛ, ਵਿੱਚ ਤੈਰਦਾ ਹੈ, ਮਠਿਆਈ ਤੈਰ ਗਈ। ਸੋਨੂੰ ਮਠਿਆਈ ਆ ਦੇ, ਕੀ ਤੈਰਦਾ ਵਿੱਚ? ਕੰਡੇ ਪਾਏ ਆ। ਹਾਂ, ਕੰਡੇ ਪਾਏ ਵਾ। ਹਾਏ ਮੇਰੀ ਜਾਨ, ਜਦੋਂ ਕੋਈ ਪਿਆਰ ਕਰਨ ਵਾਲਾ ਕੰਡੇ ਛੱਡ ਜ਼ਹਿਰ ਵੀ ਦੇਵੇ, ਉਹ ਵੀ ਪੀ ਲਾਂਗੇ। ਬੰਦਾ ਦਿਲ ਤੋਂ ਪਿਆਰ ਕਰਨ ਵਾਲਾ ਚਾਹੀਦਾ। ਅੱਜ ਘਾਟ ਲੋਕਾਂ 'ਚ ਇਹੀ ਹੈ, ਕੋਈ ਦਿਲ ਤੋਂ ਪਿਆਰ ਹੀ ਨਹੀਂ ਕਰਦਾ। ਜਿੱਥੇ Singga ਖੜਾ, ਸਾਰੇ ਮੱਤ ਵੱਲੋਂ ਆਏ, ਸਾਰੇ। ਜਦੋਂ Singga ਦਾ ਨਾਂ ਬਣਿਆ, ਮੱਤ ਵੱਲੋਂ ਜੁੜ ਗਏ। ਆਹ ਕਰ ਲਾਂਗੇ ਜੀ, ਉਹ ਕਰ ਲਾਂਗੇ, ਜ਼ਿੰਦਗੀ ਲੰਘ ਗਈ, ਸਭ ਛੱਡ ਕੇ ਚੱਲ ਗਏ, Singga ਉੱਥੇ ਹੀ ਖੜਾ, ਕਿਉਂਕਿ ਮਿਹਨਤ ਕੀਤੀ ਹੈ, ਕਦੇ ਨਹੀਂ ਜਾਂਦਾ ਕਿਤੇ। ਜਿਹੜਾ ਬੰਦਾ ਬਾਈ ਮਿਹਨਤ ਕਰਦਾ ਨਾ, ਮਿਹਨਤ ਵਾਲਾ ਬੰਦਾ ਕਦੇ ਨਹੀਂ ਡਿੱਗੂਗਾ। ਉਹ ਰੱਬ ਹੈ, ਉਹ ਪਰਮਾਤਮਾ ਰੱਖਣ ਵਾਲਾ। ਚਾਹ ਸੱਚੀ ਕੰਡੇ ਵਾਲੀ ਹੈ। ਇਹ ਸਾਂਭ ਕੇ ਰੱਖ ਲਾ ਮੇਰਾ ਭਰਾ, ਇਹ ਮੈਂ ਪੀ ਜਾਣੀ ਵਿੱਚ ਵਿੱਚ। ਅੱਛਾ, ਮੈਨੂੰ ਹੁਣ ਜੈਲੇ ਜੈਲਾ ਕਹੇ ਨੂੰ ਟਾਈਮ ਹੋ ਗਿਆ। ਹੁਣ ਮੈਨੂੰ ਇੱਕ ਬੰਦੇ ਦਾ ਨਾਂ ਪਤਾ ਇੱਥੇ। ਹੋ ਸੋਨੂ ਦੇ ਵਿਆਹ ਦੇ ਉੱਤੇ ਇਕੱਠ ਹੋ ਗਿਆ, ਹੋ ਦਸਾਂ ਮਿੰਟਾਂ 'ਚ ਬੰਦਾ ਇਕੱਠਾ ਸੱਠ ਹੋ ਗਿਆ। ਆ ਯਾਰ ਰੱਖੇ ਨੇ ਮਸ਼ੂਕਾਂ ਨਹੀਂ ਉਹ ਪਾਲੀਆਂ, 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 ਯਾਰ ਰੱਖੇ ਨੇ ਪਾਲੀਆਂ। ਯਾਰਾਂ ਲਈ ਦਿਨ ਰਾਤ ਹੁੰਦੀ ਐ।